Chardikla Time TV ਦੀ ਖਬਰ ਦਾ ਵੱਡਾ ਅਸਰ। ਪੀੜਤ ਪਰਿਵਾਰ ਦੀ ਮਦਦ ਲਈ ਪਹੁੰਚੇ ਦਾਨੀ ਸੱਜਣ। ਬੀਤੇ ਦਿਨੀ ਤੇਜ਼ ਮੀਂਹ ਕਾਰਨ ਗਰੀਬ ਪਰਿਵਾਰ ਦਾ ਘਰ ਹੋਇਆ ਸੀ ਢਹਿ ਢੇਰੀ। ਪੀੜਤ ਪਰਿਵਾਰ ਨੇ ਲਗਾਈ ਸੀ ਮਦਦ ਦੀ ਗੁਹਾਰ। ਖਬਰ ਦੇਖ ਕੇ ਸਮਾਜ ਸੇਵੀ ਅਤੇ ਵਾਤਾਵਰਣ ਪ੍ਰੇਮੀ ਕੁਲਵਿੰਦਰ ਸਾਬਰੀ ਪਹੁੰਚੇ ਪੀੜਤ ਪਰਿਵਾਰ ਕੋਲ। ਪਿੰਡ ਦੀ ਪੰਚਾਇਤ ਨੇ Chardikla Time TV ਦਾ ਕੀਤਾ ਧੰਨਵਾਦ। ਬੀਤੇ ਦਿਨੀ ਮੋਗਾ ਦੇ ਪਿੰਡ ਜਨੇਰ ਵਿਖੇ ਤੇਜ਼ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦਾ ਘਰ ਢਹਿ ਢੇਰੀ ਹੋ ਗਿਆ ਸੀ। Chardikla Time TV ਤੇ ਬੜੀ ਹੀ ਪ੍ਰਮੁੱਖਤਾ ਦੇ ਨਾਲ ਦਿਖਾਈ ਗਈ ਇਹ ਖਬਰ, ਜਿਸ ਨੂੰ ਦੇਖ ਕੇ ਉੱਘੇ ਸਮਾਜ ਸੇਵੀ ਅਤੇ ਵਾਤਾਵਰਣ ਪ੍ਰੇਮੀ ਬਾਬਾ ਕੁਲਵਿੰਦਰ ਸਾਬਰੀ ਪੀੜਤ ਪਰਿਵਾਰ ਦੇ ਘਰ ਮਦਦ ਦੇ ਲਈ ਪਹੁੰਚੇ। ਤਾਂ ਪੀੜਤ ਪਰਿਵਾਰ ਦੇ ਵੱਲੋਂ ਅਤੇ ਪਿੰਡ ਦੀ ਪੰਚਾਇਤ ਦੇ ਵੱਲੋਂ ਅੱਜ Chardikla Time TV ਦਾ ਖਾਸ ਧੰਨਵਾਦ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਦਿਖਾਈ ਗਈ ਖਬਰ ਤੋਂ ਬਾਅਦ ਹੀ ਇਸ ਦਾ ਅਸਰ ਹੋਇਆ ਤੇ ਸਮਾਜ ਸੇਵੀ ਅਤੇ ਵਾਤਾਵਰਣ ਪ੍ਰੇਮੀ ਕੁਲਵਿੰਦਰ ਸਾਬਰੀ ਪੀੜਤ ਪਰਿਵਾਰ ਦੀ ਮਦਦ ਦੇ ਲਈ ਪਹੁੰਚੇ ਹਨ। ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹਾਂ ਸਮਾਜ ਸੇਵੀ ਅਤੇ ਵਾਤਾਵਰਣ ਪ੍ਰੇਮੀ ਬਾਬਾ ਕੁਲਵਿੰਦਰ ਸਾਬਰੀ ਦਾ ਅਤੇ ਪਿੰਡ ਦੀ ਪੰਚਾਇਤ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਕਰਦੇ ਹਾਂ Chardikla Time TV ਦਾ, ਜਿਨ੍ਹਾਂ ਨੇ ਇਹ ਖਬਰਾਂ ਸਾਨੂੰ ਦਿਖਾਈਆਂ ਤੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਤਾਂ ਜੋ ਵੀ ਹੜ੍ਹ ਦੇ ਵਿੱਚ ਇੰਨੀਆਂ ਮੁਸ਼ਕਲਾਂ ਆ ਰਹੀਆਂ, ਘਰ ਘਰ ਦੀ ਖਬਰ ਦਿਖਾਉਣੀ ਇਹ ਬਹੁਤ ਵੱਡੀ ਗੱਲ ਹੁੰਦੀ ਆ। ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਇੱਥੋਂ ਤੱਕ ਪਹੁੰਚਣਾ ਵਾ, ਅਤੇ ਇਹ ਜੇ ਜ਼ਰੂਰ ਆਪਣਾ ਸਾਥ ਦੇਣਾ ਚਾਹੀਦਾ। ਸਾਰੇ ਪੂਰੇ ਪੰਜਾਬ ਦੇ ਵਿੱਚ NRI ਵੀਰਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਪਰਿਵਾਰਾਂ ਦੀ ਜ਼ਰੂਰ ਮਦਦ ਕਰੋ, ਬਾਂਹ ਫੜੋ। ਕੋਈ 8 ਜਾਣੇ ਘਰ ਦਾ ਪਰਿਵਾਰ ਆ, ਇਹ 'ਚ ਇੱਕ ਜੀਅ ਹੈ ਕਮਾਉਣ ਵਾਲਾ ਅਤੇ ਉਹਦੇ ਕਰਕੇ ਵੀ ਘਰ ਨਹੀਂ ਚੱਲ ਰਿਹਾ। ਅਸੀਂ ਜਦੋਂ ਆਏ, ਨਿੱਕੇ ਨਿੱਕੇ ਬੱਚੇ ਇੱਟਾਂ ਝਾੜ ਰਹੇ ਆ ਅਤੇ ਬਹੁਤ ਔਖਾ ਹੋਇਆ। ਜਦੋਂ ਦੱਸਿਆ ਇਹਨਾਂ ਨੇ ਵੀ ਇੱਕ ਘੰਟੇ ਬਾਅਦ ਛੱਤ ਡਿੱਗ ਪਈ, ਜਦੋਂ ਪਰਿਵਾਰ ਸਾਰਾ ਘਰੋਂ ਬਾਹਰ ਨਿਕਲਿਆ, ਇੱਕ ਘੰਟੇ ਬਾਅਦ ਛੱਤ ਡਿੱਗੀ ਅਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ। ਅਤੇ ਧੰਨਵਾਦ ਕਰਦੇ ਹਾਂ ਆਸ ਗੁਆਂਢ ਗੁਆਂਢ ਦਾ, ਜਿਹਨਾਂ ਨੇ ਸਾਥ ਦਿੱਤਾ ਬੱਚਿਆਂ ਦਾ।
ਸਰਪੰਚ ਸਾਹਿਬ ਵੀ ਪਹੁੰਚੇ ਆ, ਤੁਹਾਡਾ ਵੀ ਧੰਨਵਾਦ ਕੀਤਾ ਸਰਪੰਚ ਸਾਹਿਬ ਨੇ, ਆਵਾਜ਼ ਵੀ ਬੁਲੰਦ ਕੀਤੀ ਕਿ ਪਰਿਵਾਰ ਦੀ ਮਦਦ ਕੀਤੀ ਹੈ।
ਹਾਂਜੀ, ਸਰਪੰਚ ਸਾਹਿਬ ਦਾ ਬਹੁਤ ਵਧੀਆ ਰੋਲ ਆ ਪਿੰਡ ਦੇ ਵਿੱਚ, ਬਹੁਤ ਜ਼ਿਆਦਾ ਇਹਨਾਂ ਦਾ ਕੰਮ ਕਰਨ ਨੂੰ ਸ਼ਲਾਘਾ ਹੋ ਰਹੀ ਆ ਅਤੇ ਅਸੀਂ ਚਾਹੁੰਦੇ ਇਸੇ ਤਰ੍ਹਾਂ ਦੇ ਸਰਪੰਚ ਪਿੰਡਾਂ 'ਚ ਹੋਣੇ ਚਾਹੀਦੇ ਆ ਵੀ ਜਿਹੜਾ ਹਰ ਗਰੀਬ ਦਾ ਸਹਾਰਾ ਬਣੇ।
ਪਿਛਲੇ ਦਿਨ ਇੱਕ ਖਬਰ ਨਸ਼ਰ ਕੀਤੀ ਗਈ ਸੀ, ਤੁਹਾਡੇ ਵੱਲੋਂ ਵੀ ਜਿਹੜਾ ਕਿਹਾ ਗਿਆ ਸੀ, ਅਪੀਲ ਕੀਤੀ ਸੰਗਤ ਨੂੰ ਕਿ ਇੱਕ ਗਰੀਬ ਪਰਿਵਾਰ ਸਾਡੇ ਪਿੰਡ ਦਾ ਜਿਹੜੀ ਛੱਤ ਢਹਿ ਗਈ ਸੀ, ਮਦਦ ਕੀਤੀ ਜਾਵੇ। ਅੱਜ ਪਹੁੰਚੇ ਨੇ ਬਾਬਾ ਜੀ। ਕਿੰਨਾ ਕੁ ਜਿਹੜਾ ਕੰਮ ਆ ਸ਼ੁਰੂ ਕਰਵਾਇਆ ਗਿਆ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਪਰਿਵਾਰ ਦੇ?
ਹਜੇ ਤਾਂ ਜੀ ਇਹ ਢਾਹ ਢਵਾਈ ਕਰ ਰਹੇ ਆ, ਹਜੇ ਸਾਰਾ ਕੁਝ ਜੋ ਵੀ ਬਚਿਆ ਸੀਗਾ ਮਾੜਾ ਮੋਟਾ ਉਹ ਵੀ ਢਾਹ ਰਹੇ ਆ। ਢਾਹ ਕੇ ਇੱਟਾਂ ਸਾਫ਼ ਕਰ ਰਹੇ ਆ, ਇੱਟਾਂ ਸਾਫ਼ ਕਰਕੇ ਉਹੀ ਲਾਉਣਗੇ ਵਿਚਾਰੇ। ਜਿੰਨਾ ਵੱਧ ਤੋਂ ਵੱਧ ਹੋ ਸਕੇ ਅਸੀਂ ਤਾਂ ਫਿਰ ਕਹਿੰਦੇ ਆ ਵੀ ਸਹਿਯੋਗ ਦੇਣ। ਹੁਣ ਜਿਵੇਂ ਬਾਬਾ ਜੀ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦਾ ਜਾਂ ਗੱਲ ਗਾਂਹ ਤੱਕ ਪਹੁੰਚਾਉਣ ਦਾ। ਤੁਹਾਡੇ ਜ਼ਰੀਏ ਇਹਨਾਂ ਦੇ ਤੱਕ ਗੱਲ ਪਹੁੰਚੀ ਤੇ ਇਹ ਆਏ ਆ। ਫਿਰ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਇੱਥੇ ਪਹੁੰਚਣ ਤੇ।
ਸਰਪੰਚ ਸਾਹਿਬ, ਕੋਈ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਲਈ ਕਿਹਾ ਗਿਆ ਜਾਂ ਪਰਿਵਾਰ ਨਾਲ ਕੋਈ ਰਾਬਤਾ ਕਾਇਮ ਹੋਇਆ ਹੋਵੇ?
ਹਾਂਜੀ, ਉਹ ਗੱਲ ਕੀਤੀ ਸੀਗੀ ਜੀ, ਉਹ ਕਹਿੰਦੇ ਕੋਈ ਗੱਲ ਨਹੀਂ, ਪ੍ਰਸ਼ਾਸਨ ਵੱਲੋਂ ਵੀ ਇਹ ਵਿਸ਼ਵਾਸ ਦਵਾਇਆ ਗਿਆ ਵਾ ਵੀ ਜੋ ਵੀ ਚੀਜ਼ ਦੀ ਇਹਨਾਂ ਨੂੰ ਲੋੜ ਹੋਊਗੀ ਆਪਾਂ ਲੈ ਕੇ ਦੇਵਾਂਗੇ ਜੀ। ਪੰਚਾਇਤ ਵੱਲੋਂ ਵੀ ਅਸੀਂ ਇਹਨਾਂ ਨੂੰ ਕਿਹਾ ਵਾ ਵੀ ਜੋ ਵੀ ਤੁਹਾਨੂੰ ਸਾਨੂੰ ਦੱਸ ਦਿਓ ਵੀ ਜੋ ਚੀਜ਼ ਦੀ ਲੋੜ ਆ ਵੀ ਅਸੀਂ ਉਹ ਤੁਹਾਨੂੰ ਲੈ ਕੇ ਦੇਵਾਂਗੇ।
Chardikla Time TV ਲਈ ਮੋਗਾ ਤੋਂ ਪੱਤਰਕਾਰ ਸਰਬਜੀਤ ਰੌਲੀ ਦੀ ਖਾਸ ਰਿਪੋਰਟ।